ਇੱਕ ਸਵਾਲ ਤਾਂ ਇਹ ਵੀ ਅਹਿਮ ਹੈ ਕਿ ਜੇਕਰ ਆਪਾਂ ਗੌਰ ਕਰਨੀ ਹੋਵੇ, ਕਹਿੰਦੇ ਜੀ ਅੱਜ ਸਥਿਤੀ ਇਹ ਬਣ ਗਈ ਕਿ ਹਥਿਆਰੀ ਗਿਣਤੀਆਂ 'ਚ, ਹਥਿਆਰਾਂ ਦੀ, ਲਾਇਸੈਂਸੀ ਹਥਿਆਰਾਂ ਦੀ ਗਿਣਤੀ 'ਚ ਦੇਸ਼ 'ਚ ਪੰਜਾਬ ਕਹਿੰਦੇ ਦੂਏ ਨੰਬਰ ਤੇ, ਤੇ ਦੇਸ਼ ਦੇ ਵਿੱਚ ਬੀਬੀਆਂ ਦਾ ਨੰਬਰ ਵੀ ਪੰਜਾਬ 'ਚ ਦੂਜੇ ਨੰਬਰ ਤੇ, ਬੀਬੀਆਂ ਕੋਲ ਲਾਇਸੈਂਸੀ ਹਥਿਆਰ। ਆਪਾਂ ਪਹਿਲਾਂ ਵੀ ਇੱਕ ਦੋ ਵਾਰ ਇਸ ਪਹਿਲੂ ਤੋਂ ਗੱਲ ਹੋਈ ਆ। ਅੱਜ ਇੱਕ ਰਿਪੋਰਟ ਜਿਹੜੀ ਸਾਹਮਣੇ ਆ ਰਹੀ ਆ ਕਿ ਦੇਸ਼ ਦੇ ਵਿੱਚ ਮਰਦਾਂ ਦੇ ਮੁਕਾਬਲੇ ਬੀਬੀਆਂ ਕੋਲ ਇੱਕ ਪਰਸੈਂਟ ਲਾਇਸੈਂਸੀ ਹਥਿਆਰ ਨੇ। ਦੇਸ਼ ਦੇ ਆਦਮੀਆਂ ਦੇ ਕੋਲ, ਮਰਦਾਂ ਦੇ ਕੋਲ ਜਿੰਨੇ ਲਾਇਸੈਂਸੀ ਹਥਿਆਰ ਨੇ, ਉਹਨਾਂ ਦਾ ਇੱਕ ਪਰਸੈਂਟ ਬੀਬੀਆਂ ਕੋਲ ਨੇ। ਪਰ ਪੰਜਾਬ ਇੱਕ ਅਜਿਹਾ ਸੂਬਾ ਜਾਂ ਹਰਿਆਣਾ ਤੇ ਹਿਮਾਚਲ ਵੀ ਇੱਕ ਅਜਿਹਾ ਸੂਬਾ ਜਿੱਥੇ ਦੇਸ਼ ਦੀ ਔਸਤ ਦਰ ਨਾਲੋਂ ਵੱਧ ਬੀਬੀਆਂ ਕੋਲ ਹਥਿਆਰ ਨੇ। ਬੇਸ਼ੱਕ ਉਹ ਪਾੜਾ ਬਹੁਤ ਵੱਡਾ, ਪਰ ਫਿਰ ਵੀ ਸੋ ਇਸ ਲਈ ਲਾਇਸੈਂਸੀ ਹਥਿਆਰ ਰੱਖਣ 'ਚ ਪੰਜਾਬ ਦੀਆਂ ਬੀਬੀਆਂ ਦੇਸ਼ ਦੇ ਵਿੱਚ ਦੂਜੇ ਨੰਬਰ ਤੇ ਨੇ। ਸਰਹੱਦੀ ਇਲਾਕਾ ਹੋਣ ਕਰਕੇ ਅੰਮ੍ਰਿਤਸਰ, ਗੁਰਦਾਸਪੁਰ ਦੇ ਵਿੱਚ ਸਭ ਤੋਂ ਜ਼ਿਆਦਾ ਅਸਲਾ, ਇਹ ਹਲੇ ਆਪਾਂ ਲਾਇਸੈਂਸੀ ਦੀ ਗੱਲ ਕਰ ਰਹੇ ਹਾਂ ਹੈਂ। ਤੇ ਕਹਿੰਦੇ ਇਸੇ ਤਰ੍ਹਾਂ ਜਿਹੜਾ ਬਿਜ਼ਨਸ ਦੀ ਹੱਬ ਹੈ ਲੁਧਿਆਣਾ, ਉਹ ਤੀਏ ਨੰਬਰ ਤੇ ਆ, ਤੇ ਪਟਿਆਲਾ, ਸ਼ਾਹੀ ਸ਼ਹਿਰ ਪਟਿਆਲਾ ਕਹਿੰਦੇ ਚੌਥੇ ਨੰਬਰ ਤੇ ਆ। ਅਖੀਰ ਦੇ ਵਿੱਚ ਲਾਇਸੈਂਸੀ ਹਥਿਆਰਾਂ ਦੇ ਮਾਮਲੇ ਦੇ ਵਿੱਚ ਜੇਕਰ ਕੋਈ ਦੇਖਣਾ ਹੋਵੇ ਤਾਂ ਉਹ ਮਲੇਰਕੋਟਲਾ। ਬਹੁਤ ਇਸ ਨੂੰ ਮਤਲਬ ਪ੍ਰਚਾਰਿਆ ਐਂ ਜਾਂਦਾ, ਪਰ ਹਮੇਸ਼ਾ ਇਹ ਸ਼ਾਂਤ ਖੇਤਰ ਮੰਨਿਆ ਜਾਂਦਾ, ਇਸ ਲਈ ਸਭ ਤੋਂ ਘੱਟ ਲਾਇਸੈਂਸੀ ਹਥਿਆਰ ਮਲੇਰਕੋਟਲੇ 'ਚ ਨੇ। ਤੇ ਸਾਡਾ ਗੁਆਂਢੀ ਹਰਿਆਣਾ ਵੀ ਕੁਝ ਇਸ ਸਥਿਤੀ 'ਚ ਹੈਗਾ ਨੇੜੇ ਤੇੜੇ। ਚਲੋ ਮੈਂ ਅੰਕੜੇ ਦੇ ਹਵਾਲੇ ਨਾਲ ਤੁਹਾਡੇ ਮੂਹਰੇ ਤਸਵੀਰ ਰੱਖਦਾ। ਕਹਿੰਦੇ ਜੀ ਦੇਸ਼ ਦੇ ਵਿੱਚ ਬੰਦਿਆਂ ਦੇ ਮੁਕਾਬਲੇ ਬੀਬੀਆਂ ਕੋਲ ਸਿਰਫ ਇੱਕ ਪਰਸੈਂਟ ਸੁਰੱਖਿਆ ਦੇ ਤੌਰ ਤੇ ਰੱਖੇ ਗਏ ਲਾਇਸੈਂਸੀ ਹਥਿਆਰ ਨੇ, ਪਰ ਹਥਿਆਰਾਂ ਦੇ ਸ਼ੌਂਕ ਦੇ ਮਾਮਲੇ 'ਚ ਯੂਪੀ ਤੇ ਪੰਜਾਬ ਮੋਹਰੀ ਹੈ, ਤੇ ਯੂਪੀ ਤੇ ਪੰਜਾਬ ਦੇ ਵਿੱਚ ਹੀ ਬੀਬੀਆਂ 'ਚ ਵੀ ਸਭ ਤੋਂ ਵੱਧ ਹਥਿਆਰ ਨੇ। ਹਾਲਾਂਕਿ ਹਿਮਾਚਲ ਤੇ ਹਰਿਆਣਾ ਦੇ ਵਿੱਚ ਵੀ ਬੀਬੀਆਂ ਕੋਲ ਇੱਕ ਫੀਸਦੀ ਨਾਲੋਂ ਵੱਧ ਲਾਇਸੈਂਸੀ ਹਥਿਆਰ ਨੇ, ਮਤਲਬ ਦੇਸ਼ ਦੀ ਔਸਤ ਦਰ ਨਾਲੋਂ ਵੱਧ ਨੇ। ਪਰ ਜਦੋਂ ਆਪਾਂ ਇਹ ਅੰਕੜੇ ਦੇਖਦੇ ਹਾਂ ਤਾਂ ਇਹ ਹਵਾਲੇ ਨਾਲ ਸਾਹਮਣੇ ਆਉਂਦਾ ਕਿ ਪੰਜਾਬ ਦੀ ਤਿੰਨ ਕਰੋੜ ਤੋਂ ਵੱਧ ਵਾਲੀ ਆਬਾਦੀ ਦੇ ਵਿੱਚ, ਮੈਂ ਪੰਜਾਬ ਦੇ ਬਾਰੇ ਜੇਕਰ ਗੱਲ ਕਰਾਂ ਤਾਂ ਪੰਜਾਬ ਦੀ ਤਿੰਨ ਕਰੋੜ ਸਤਾਰਾਂ ਲੱਖ ਦੇ ਕਰੀਬ ਆਬਾਦੀ ਦੱਸੀ ਜਾਂਦੀ ਆ। ਸੋ ਉਸ ਆਬਾਦੀ ਦੇ ਕੋਲ ਕਹਿੰਦੇ ਚਾਰ ਲੱਖ ਉਨਤਾਲੀ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ, ਜਦੋਂ ਕਿ ਸਾਡਾ ਗੁਆਂਢੀ ਸੂਬਾ ਹਰਿਆਣੇ ਦੀ ਵੀ ਦੋ ਕਰੋੜ ਤੋਂ ਵੱਧ ਦੀ ਆਬਾਦੀ ਆ, ਹੈ ਨਾ, ਤੇ ਇਸ ਦੋ ਕਰੋੜ ਦੀ ਆਬਾਦੀ ਦੇ ਵਿੱਚੋਂ ਵੀ ਹਰਿਆਣੇ ਕੋਲ ਵੀ ਇੱਕ ਲੱਖ ਅਠਵੰਜਾ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਚਲੋ ਸਭ ਤੋਂ ਪਹਿਲਾਂ ਜੇਕਰ ਕੋਈ ਸੂਬਾ ਹੈਗਾ ਸਭ ਤੋਂ ਵੱਧ ਲਾਇਸੈਂਸੀ ਹਥਿਆਰਾਂ ਦੇ ਵਿੱਚ ਤਾਂ ਯੂਪੀ ਹੈ ਜੀ। ਯੂਪੀ ਦੇ ਵਿੱਚ ਤੇਰਾਂ ਲੱਖ ਅੱਸੀ ਹਜ਼ਾਰ ਤਿੰਨ ਸੌ ਪਝੱਤਰ ਲਾਇਸੈਂਸੀ ਹਥਿਆਰ ਨੇ। ਸਿਰਫ ਲਾਇਸੈਂਸੀ ਹਥਿਆਰਾਂ ਦੀ ਗੱਲ ਆ ਭਾਈ, ਗੈਰ ਕਾਨੂੰਨੀ ਗੋਲੀ ਸਿੱਕੇ ਦੀ ਨਹੀਂ ਆਪਣੇ ਕੋਲ ਰਿਕਾਰਡ ਹੈਗਾ। ਤੇਰਾਂ ਲੱਖ ਅੱਸੀ ਹਜ਼ਾਰ ਤਿੰਨ ਸੌ ਪਝੱਤਰ ਸਭ ਤੋਂ ਵੱਧ ਦੇਸ਼ ਦੇ ਵਿੱਚ ਜੇਕਰ ਕਿਤੇ ਲਾਇਸੈਂਸੀ ਹਥਿਆਰ ਨੇ ਤਾਂ ਯੂਪੀ 'ਚ, ਉੱਤਰ ਪ੍ਰਦੇਸ਼ ਨੇ, ਤੇ ਇੱਥੇ ਹੀ ਬੀਬੀਆਂ ਕੋਲ ਵੀਹ ਹਜ਼ਾਰ ਤੋਂ ਵੱਧ, ਵੀਹ ਹਜ਼ਾਰ ਸੋਲਾਂ ਲਾਇਸੈਂਸੀ ਹਥਿਆਰ ਰਿਕਾਰਡ 'ਚ ਬੋਲਦੇ ਆ। ਦੂਆ ਨੰਬਰ ਪੰਜਾਬ ਦਾ ਆਉਂਦਾ। ਪੰਜਾਬ ਦੇ ਵਿੱਚ ਚਾਰ ਲੱਖ ਉਨਤਾਲੀ ਹਜ਼ਾਰ ਚਾਰ ਸੌ ਸਤਾਈ ਲਾਇਸੈਂਸੀ ਹਥਿਆਰ ਨੇ, ਜਿਨ੍ਹਾਂ ਚੋਂ ਚਾਰ ਹਜ਼ਾਰ ਸੱਤ ਸੌ ਤਿੰਨ ਬੀਬੀਆਂ ਕੋਲ ਨੇ।
ਚਾਰ ਲੱਖ ਉਨਤਾਲੀ ਹਜ਼ਾਰ ਕੁੱਲ ਨੇ ਤੇ ਇਹਨਾਂ ਚੋਂ ਚਾਰ ਹਜ਼ਾਰ ਸੱਤ ਸੌ ਤਿੰਨ ਬੀਬੀਆਂ ਕੋਲ ਨੇ। ਫਿਰ ਇਸੇ ਤਰ੍ਹਾਂ ਇਹ ਤੋਂ ਬਾਅਦ ਐਮਪੀ ਆਉਂਦਾ, ਮੱਧ ਪ੍ਰਦੇਸ਼, ਜਿੱਥੇ ਦੋ ਲੱਖ ਚੁਰਾਨਵੇਂ ਹਜ਼ਾਰ ਲਾਇਸੈਂਸੀ ਹਥਿਆਰ ਨੇ ਤੇ ਚਾਰ ਹਜ਼ਾਰ ਇੱਕ ਸੌ ਨੱਬੇ ਬੀਬੀਆਂ ਕੋਲ ਨੇ, ਪੰਜਾਬ ਤੋਂ ਵੱਧ ਦਾ ਉਹਦਾ ਨੰਬਰ। ਫਿਰ ਚੌਥੇ ਨੰਬਰ ਤੇ ਹਰਿਆਣਾ ਆ ਜਾਂਦਾ। ਹਰਿਆਣੇ ਕੋਲ ਇੱਕ ਲੱਖ ਅਠਵੰਜਾ ਹਜ਼ਾਰ ਪੰਜ ਸੌ ਚੌਵੀ ਲਾਇਸੈਂਸੀ ਹਥਿਆਰ ਨੇ ਤੇ ਚੌਦਾਂ ਸੌ ਚਾਰ ਬੀਬੀਆਂ ਕੋਲ ਨੇ। ਤੇ ਫਿਰ ਹਿਮਾਚਲ ਆਉਂਦਾ। ਹਿਮਾਚਲ ਦੇ ਵਿੱਚ ਨੜਿਨਵੇਂ ਹਜ਼ਾਰ ਲਾਇਸੈਂਸੀ, ਨੜਿਨਵੇਂ ਹਜ਼ਾਰ ਸੱਤ ਸੌ ਅਠਵੰਜਾ ਲਾਇਸੈਂਸੀ ਹਥਿਆਰ ਨੇ ਤੇ ਸਤਾਰਾਂ ਸੌ ਬੀਬੀਆਂ ਕੋਲ ਹਥਿਆਰ ਨੇ। ਸੋ ਇੱਥੇ ਤੁਸੀਂ ਇਹ ਦੇਖੋ ਕਿ ਹਿਮਾਚਲ ਦੇ ਵਿੱਚ ਬੀਬੀਆਂ ਕੋਲ ਸਤਾਰਾਂ ਸੌ ਨੇ, ਹਰਿਆਣੇ ਨਾਲੋਂ ਵੱਧ ਨੇ ਬੀਬੀਆਂ ਕੋਲ। ਵੈਸੇ ਹਰਿਆਣੇ ਕੋਲ ਕੁੱਲ ਇੱਕ ਲੱਖ ਅਠਵੰਜਾ ਹਜ਼ਾਰ ਤੇ ਹਿਮਾਚਲ ਕੋਲ ਕੁੱਲ ਨੜਿਨਵੇਂ ਹਜ਼ਾਰ ਹੈ, ਪਰ ਬੀਬੀਆਂ ਕੋਲ ਇੱਥੇ ਸਤਾਰਾਂ ਸੌ ਹਥਿਆਰ ਹੈ, ਉੱਥੇ ਚੌਦਾਂ ਸੌ ਹੈ। ਤੇ ਇੱਧਰ ਇਸ ਤੋਂ ਬਾਅਦ ਫਿਰ ਦਿੱਲੀ ਆਉਂਦਾ। ਦਿੱਲੀ ਦੇ ਵਿੱਚ ਕੁੱਲ ਚਾਲੀ ਹਜ਼ਾਰ ਲਾਇਸੈਂਸੀ ਹਥਿਆਰ ਨੇ, ਬੀਬੀਆਂ ਕੋਲ ਅੱਠ ਸੌ ਚੁਰੰਜਾ ਨੇ। ਫਿਰ ਚੰਡੀਗੜ੍ਹ ਆਉਂਦਾ, ਕੁੱਲ ਹਥਿਆਰ ਸੱਤ ਹਜ਼ਾਰ ਪਚਵੰਜਾ ਨੇ ਤੇ ਜਿਹਦੇ ਵਿੱਚੋਂ ਚਾਰ ਸੌ ਚੁਤਾਲੀ ਬੀਬੀਆਂ ਕੋਲ ਹਥਿਆਰ ਨੇ। ਸੋ ਦੇਸ਼ ਦੇ ਵਿੱਚ ਸਭ ਤੋਂ ਵੱਧ ਲਾਇਸੈਂਸੀ ਹਥਿਆਰ ਰੱਖਣ 'ਚ ਵੀ ਯੂਪੀ ਨੰਬਰ ਇੱਕ ਤੇ ਤੇ ਪੰਜਾਬ ਨੰਬਰ ਦੋ ਤੇ ਤੇ ਹਰਿਆਣਾ ਨੰਬਰ ਚਾਰ ਤੇ ਆ ਕੁੱਲ। ਪਰ ਬੀਬੀਆਂ ਦੇ ਮਾਮਲੇ ਦੇ ਵਿੱਚ ਨੰਬਰ ਇੱਕ ਤੇ ਯੂਪੀ ਆ, ਵੀਹ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਨੰਬਰ ਦੋ ਤੇ ਪੰਜਾਬ ਆ, ਚਾਰ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਪਰ ਇੱਥੇ ਹਿਮਾਚਲ ਫਿਰ ਨੰਬਰ ਚਾਰ ਤੇ ਆ ਜਾਂਦਾ ਬੀਬੀਆਂ ਦੇ ਮਾਮਲੇ 'ਚ। ਚਲੋ, ਇਹ ਖਬਰ ਕੁਝ ਧਿਆਨ ਮੰਗਦੀ ਸੀ, ਇਸ ਲਈ ਮੈਨੂੰ ਲੱਗਿਆ ਕਿ ਇਹ ਪਹਿਲੂ ਵੀ ਚੋਣਾਂ ਦੇ ਦੌਰਾਨ ਦੀ ਚਰਚਾ ਤੇ ਕਰ ਲੈਣੀ ਚਾਹੀਦੀ ਆ। ਅੰਮ੍ਰਿਤਸਰ 'ਚ ਸਭ ਤੋਂ ਵੱਧ ਨੇ, ਚਾਲੀ ਹਜ਼ਾਰ ਲਾਇਸੈਂਸੀ ਹਥਿਆਰ ਨੇ। ਦੂਏ ਨੰਬਰ ਤੇ ਗੁਰਦਾਸਪੁਰ ਆ, ਅਠੱਤੀ ਹਜ਼ਾਰ ਲਾਇਸੈਂਸੀ ਹਥਿਆਰ ਨੇ। ਤੀਏ ਨੰਬਰ ਤੇ ਲੁਧਿਆਣਾ, ਪੈਂਤੀ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਚੌਥੇ ਨੰਬਰ ਤੇ ਪਟਿਆਲਾ, ਤੇਤੀ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਨੇ। ਪੰਜਵੇਂ ਤੇ ਫਿਰੋਜ਼ਪੁਰ, ਤੀਹ ਹਜ਼ਾਰ ਤੋਂ ਵੱਧ ਨੇ। ਤੇ ਸਭ ਤੋਂ ਘੱਟ ਵਾਲਿਆਂ ਦੇ ਵਿੱਚ ਜੇਕਰ ਦੇਖੀਏ, ਰੋਪੜ ਦੇ ਵਿੱਚ ਪੰਜ ਹਜ਼ਾਰ ਚਾਰ ਸੌ ਇਕਤਾਲੀ। ਉਹ ਤੋਂ ਬਾਅਦ ਪਠਾਨਕੋਟ ਹੈ, ਛੱਤੀ ਸੌ ਹਥਿਆਰ ਆਉਂਦੇ ਨੇ। ਉਹ ਤੋਂ ਬਾਅਦ ਸ਼ਹੀਦ ਭਗਤ ਸਿੰਘ ਨਗਰ ਹੈ, ਉਨੱਤੀ ਸੌ ਹਥਿਆਰ ਆਉਂਦੇ ਨੇ। ਸਭ ਤੋਂ ਵੱਧ ਘੱਟ ਜੇਕਰ ਕਿਤੇ ਹੈਗੇ ਤਾਂ ਮਲੇਰਕੋਟਲਾ 'ਚ ਨੇ, ਤਿੰਨ ਸੌ ਬੱਤੀ ਲਾਇਸੈਂਸੀ ਹਥਿਆਰ ਆਉਂਦੇ ਨੇ। ਸੋ ਇਸ ਲਈ ਪੰਜਾਬ ਦੇ ਹਵਾਲੇ ਨਾਲ ਇਹ ਅਹਿਮ ਰਿਪੋਰਟ ਸੀ ਜਿਹਨੂੰ ਸਾਂਝੀ ਕਰਨਾ ਬਣਦਾ ਸੀ। ਤੇ ਇਹ ਮੰਨਿਆ ਜਾਂਦਾ ਕਿ ਪੰਜਾਬ ਦੇ ਵਿੱਚ ਲੋਕ ਸਰਹੱਦੀ ਖੇਤਰ ਕਰਕੇ ਸੁਰੱਖਿਆ ਦੇ ਹਵਾਲੇ ਨਾਲ ਹੈ, ਆਪਸੀ ਕੋਈ ਪਿੰਡ ਕੇ ਪੱਧਰ ਤੇ ਭਾਈਚਾਰਕ ਆਪਣੀ ਸਰੀਕੇਬਾਜ਼ੀ ਦੇ ਹੈ, ਉਹ ਲੜਾਈ ਝਗੜਿਆਂ ਦੇ ਕਾਰਨ ਹੈ, ਜਾਂ ਲੁੱਟਾਂ ਖੋਹਾਂ ਦੇ ਬਚਣ ਦੇ ਲਈ, ਜਾਂ ਫਿਰ ਸ਼ੌਂਕ ਦੇ ਕਾਰਨ ਵੀ, ਜਾਂ ਸਾਡੇ ਅੱਜ ਕੱਲ੍ਹ ਗੀਤਾਂ ਗਾਣਿਆਂ 'ਚ ਜਿਹੋ ਜਿਹਾ ਪ੍ਰਚਲਿਤ ਹੈ ਉਹਦੇ ਹਵਾਲੇ ਨਾਲ ਵੀ ਲਾਇਸੈਂਸੀ ਹਥਿਆਰਾਂ ਦੀ ਕਹਿੰਦੇ ਕਾਫੀ ਗਿਣਤੀ ਵੱਧ ਰਹੀ ਹੈ।